ਭਰਦਾ ਕੋਈ ਨਹੀਂ। ਉਹ
ਆ ਤਾਂ ਆਈ ਆ ਬਰਾਤ ਚਾਰ
ਹਾਂ, ਵੀ ਉਹ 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 ਤੁਸੀਂ ਉਹਦਾ ਨੰਬਰ ਲੈ ਕੇ
ਆਜੋ ਆਜੋ। ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ।
ਜਦੋਂ ਲਿਆਏਗਾ ਉਦੋਂ ਫੇਰ ਹੀ।
ਬਿਜ਼ੀ ਹੋਈ ਯਾਰ।
ਕਰਨੇ ਤੇ ਲਿਖਾ ਕਰ।
ਇੱਕ ਬੰਦਾ ਭੇਜ ਦਿਓ, ਆ ਜਾਓ।
ਇਹ ਜੀ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਿਆਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਦੀ ਅਗਵਾਈ ਵਿੱਚ ਅਸੀਂ ਜਿਹੜਾ ਬਟਾਲਾ ਰੋਡ, ਅੰਮ੍ਰਿਤਸਰ ਰੋਡ ਦੇ ਉੱਤੇ ਅਸੀਂ ਆਊਟਰ ਤੇ ਉੱਤੇ ਜਿਹੜਾ ਐਂਟਰੀ ਪੁਆਇੰਟ ਆ, ਜਿਹੜਾ ਜਿੱਥੇ ਅਸੀਂ ਐਂਟਰ ਕਰਦੇ ਹਾਂ ਗੁਰਦਾਸਪੁਰ ਨੂੰ, ਉੱਥੇ ਅਸੀਂ ਨਾਕਾ ਲਗਾ ਰਹੇ ਹਾਂ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤੇ ਵੱਖ-ਵੱਖ ਕੋਈ ਸ਼ੱਕੀ ਵਿਅਕਤੀ ਮਿਲਦਾ ਤਾਂ ਉਹਨੂੰ ਪਾਈ ਸਾਈਡ ਰਾਹੀਂ ਚੈੱਕ ਕੀਤਾ ਜਾ ਰਿਹਾ ਤੇ ਜਿਹੜੇ ਗੱਡੀਆਂ ਦੇ, ਮੋਟਰਸਾਈਕਲਾਂ ਦੇ ਅਸੀਂ ਕਾਗਜ਼ ਪੱਤਰ ਚੈੱਕ ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਜਿਹੜਾ ਵਾਹਨ ਐਪ ਰਾਹੀਂ ਚੈੱਕ ਕਰਕੇ ਵੀ ਇਹ ਸਹੀ ਨੰਬਰ ਹੈ ਕਿ ਨਹੀਂ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਜਿਸ ਤਰ੍ਹਾਂ ਪੰਦਰਾਂ ਅਗਸਤ ਆ ਰਹੀ ਹੈ, ਉਹਨੂੰ ਲੈ ਕੇ ਕੀ ਤਿਆਰੀ?
ਵੇਖੋ ਜੀ, ਪੰਦਰਾਂ ਅਗਸਤ ਨੂੰ ਲੈ ਕੇ ਹੀ ਇਹ ਆਪਾਂ ਜਿਹੜਾ ਚੈਕਿੰਗ ਅਭਿਆਨ ਚਲਾ ਰੱਖਿਆ, ਪਹਿਲਾਂ ਵੀ ਚੱਲਦੇ ਨੇ ਤੇ ਇਹ ਚੱਲਦਾ ਹੀ ਰਹੂਗਾ। ਅਸੀਂ ਜਿਹੜੀ ਕੋਈ ਵੀ ਸ਼ੱਕੀ ਵਿਅਕਤੀ ਮਿਲਦਾ ਵਾ ਤਾਂ ਉਹਨੂੰ ਪੁੱਛਗਿੱਛ ਕਰਕੇ ਤੇ ਫਿਰ ਨੂੰ ਉਸਨੇ ਜੇ ਅਗਰ ਲੱਗਦਾ ਹੈ ਕਾਨੂੰਨੀ ਕਾਰਵਾਈ ਤਾਂ ਕਾਨੂੰਨੀ ਕਾਰਵਾਈ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਕੋਈ ਚੋਰ ਫੜਿਆ ਜੀ, ਉਹਨੂੰ ਲੱਗਾ ਸੀ ਵੀ ਇਹ ਚੋਰ ਆ, ਉਹਦੇ ਕੋਲ ਮੋਟਰਸਾਈਕਲ ਬਰਾਮਦ ਹੋਇਆ ਜੀ।
ਜਿਸ ਤਰ੍ਹਾਂ ਪਠਾਨਕੋਟ ਵਿੱਚ ਸੰਦਿਗਧ ਵੇਖੇ ਗਏ ਸੀ, ਉਸ ਨੂੰ ਲੈ ਕੇ ਗੁਜਰਾਂ ਦੇ ਕੋਲ ਵੀ ਖੰਗਾਲੇ ਜਾ ਰਹੇ?
ਬਿਲਕੁਲ ਜੀ, ਅਸੀਂ ਜਿੱਦਾਂ ਆਊਟਰ ਦੇ ਉੱਤੇ ਜਿੱਦਾਂ ਅ, ਗੁੱਜਰਾਂ ਦੇ ਕੁੱਲ ਨੇ, ਚਾਹੇ ਕੋਈ ਇਸ ਤਰ੍ਹਾਂ ਦੇ ਬੇਆਬਾਦ ਘਰ ਨੇ ਜਿੱਥੇ ਕੋਈ ਰਹਿੰਦਾ ਨਹੀਂ ਆ, ਉੱਥੇ ਅਸੀਂ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਕੀ ਅਪੀਲ ਲੋਕਾਂ
ਲੋਕਾਂ ਨੂੰ ਅਪੀਲ ਇਹੀ ਹੈ ਵੀ ਸ਼ਹਿਰ ਬਿਲਕੁਲ ਸੁਰੱਖਿਅਤ ਆ, ਪੁਲਿਸ ਹਮੇਸ਼ਾ ਤੁਹਾਡੀ ਸੇਵਾ ਲਈ ਤਤਪਰ ਆ, ਅਸੀਂ ਹਮੇਸ਼ਾ ਹਾਜ਼ਰ ਹਾਂ। ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਫੋਨ ਤੇ ਦੱਸ ਸਕਦੇ ਹੋ, ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹੋ। ਤੁਹਾਡੀ ਜਿਹੜਾ ਦੱਸਣ ਵਾਲੇ ਦੀ ਕੋਈ ਨਸ਼ੇ ਦੇ ਖਿਲਾਫ ਕੋਈ ਵਿਅਕਤੀ ਮਿਲਦਾ ਵਾ ਤਾਂ ਉਹਦੇ ਬਾਰੇ ਦੱਸਿਆ ਜੇ, ਉਹਦੀ ਅਸੀਂ ਜਿਹੜੀ ਸੂਚਨਾ ਆਪਣੇ ਤੱਕ ਹੀ ਰੱਖਾਂਗੇ, ਉਹਦਾ ਨਾਂ ਗੁਪਤ ਰੱਖਿਆ ਜਾਏਗਾ। ਤੁਹਾਨੂੰ ਸਮੇਂ ਸਿਰ ਉੱਚ ਅਫਸਰਾਂ ਵੱਲੋਂ ਉਹਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ।